ਜਿਵੇਂ ਜਿਵੇਂ ਡਿਜੀਟਲ ਦੁਨੀਆ ਫੈਲਦੀ ਜਾ ਰਹੀ ਹੈ, ਉਵੇਂ ਉਵੇਂ ਸਾਈਬਰ ਸਿਕਿਉਰਿਟੀ ਦਾ ਖਤਰਾ ਵੀ ਵੱਧ ਰਿਹਾ ਹੈ। ਆਏ ਦਿਨ ਅਸੀਂ ਸੁਣਦੇ ਹਾਂ ਕਿ ਕਿਸੇ ਕੰਪਨੀ ਦਾ ਡੇਟਾ ਲੀਕ ਹੋ ਗਿਆ, ਪਰ ਹਾਲ ਹੀ ਦੇ ਵਿੱਚ ਹੋਈ ਇਸ ਘਟਨਾ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਸਾਈਬਰ ਵਰਲਡ ਦਾ ਸਭ ਤੋਂ ਵੱਡਾ ਡੇਟਾ ਲੀਕ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇੱਕ ਓਬਾਮਾ ਕੇਅਰ ਨਾਂ ਦੇ ਹੈਕਰ ਨੇ 995 ਕਰੋੜ ਪਾਸਵਰਡ ਲੀਕ ਕਰ ਦਿੱਤੇ ਹਨ। ਇਹਨਾਂ ਪਾਸਵਰਡਸ ਦੇ ਵਿੱਚ ਜਿਹੜੇ ਵੀ ਲੀਕ ਪਾਸਵਰਡ ਸ਼ਾਮਿਲ ਹਨ, ਉਹਨਾਂ ਵਿੱਚੋਂ ਦੁਨੀਆ ਭਰ ਵਿੱਚ ਵਰਤੇ ਜਾਣ ਵਾਲੇ ਸਿੰਗਲ ਲੈਵਲ ਪਾਸਵਰਡ ਸ਼ਾਮਿਲ ਹਨ। ਮਾਹਿਰਾਂ ਮੁਤਾਬਿਕ ਇਹ ਲੀਕ ਕਿਸੇ ਵੀ ਕੰਪਨੀ ਜਾਂ ਆਰਗੇਨਾਈਜੇਸ਼ਨ ਲਈ ਬੇਹੱਦ ਹੀ ਖਤਰਨਾਕ ਸਾਬਿਤ ਹੋ ਸਕਦੇ ਹਨ। ਇਹ ਵੀ ਖੁਲਾਸਾ ਹੋਇਆ ਕਿ ਜੋ ਵੀ ਪਾਸਵਰਡ ਲੀਕ ਹੋਏ ਹਨ, ਉਹਨਾਂ ਵਿੱਚ ਕਈ ਸੈਲੀਬ੍ਰਿਟੀਜ਼ ਦੀ ਡਿਟੇਲ ਵੀ ਸ਼ਾਮਿਲ ਹੈ। ਇਸ ਘਟਨਾ ਨੇ ਸਾਨੂੰ ਦਰਸਾਇਆ ਕਿ ਸਾਈਬਰ ਸਿਕਿਉਰਿਟੀ ਨੂੰ ਨਜ਼ਰਅੰਦਾਜ਼ ਕਰਨਾ ਕਿੰਨਾ ਵੱਡਾ ਖਤਰਾ ਹੋ ਸਕਦਾ ਹੈ ਤੇ ਇਸ ਘਟਨਾ ਨੇ ਇੱਕ ਵਾਰ ਫਿਰ ਸਾਈਬਰ ਸਿਕਿਉਰਿਟੀ ਤੇ ਸਵਾਲ ਖੜੇ ਕਰ ਦਿੱਤੇ ਹਨ। ਕੀ ਸਾਡੇ ਪਾਸਵਰਡ ਸੱਚਮੁੱਚ ਸਿਕਿਉਰ ਹਨ? ਹੈਕਰਾਂ ਦੁਆਰਾ ਪੋਸਟ ਕੀ ਗਈ ਇਸ ਫਾਈਲ ਦੇ ਵਿੱਚ ਭਾਰਤੀ ਯੂਜ਼ਰਸ ਦੀ ਡਿਟੇਲ ਸ਼ਾਮਿਲ ਹੈ ਜਾਂ ਨਹੀਂ, ਇਸ ਬਾਰੇ ਅਜੇ ਤੱਕ ਕੋਈ ਵੀ ਠੋਸ ਜਾਣਕਾਰੀ ਪ੍ਰਾਪਤ ਨਹੀਂ ਹੋਈ ਹੈ, ਪਰ ਸਥਿਤੀ ਨੂੰ ਦੇਖਦੇ ਹੋਏ ਸਾਨੂੰ ਬਹੁਤ ਸਾਵਧਾਨ ਰਹਿਣ ਦੀ ਲੋੜ ਹੈ। ਸਭ ਤੋਂ ਪਹਿਲਾਂ ਆਪਣੇ ਅਕਾਊਂਟ ਦੇ ਸਾਰੇ ਪਾਸਵਰਡਸ ਨੂੰ ਰੀਸੈਟ ਕਰਕੇ ਇੱਕ ਸਟਰੋਂਗ ਪਾਸਵਰਡਸ ਦੀ ਵਰਤੋਂ ਕਰੋ, ਜੋ ਆਸਾਨੀ ਨਾਲ ਗੈਸ ਨਾ ਕੀਤਾ ਜਾਵੇ। ਇਸ ਤੋਂ ਬਾਅਦ ਲੌਗਇਨ ਕਰਨ ਲਈ ਟੂ ਫੈਕਟਰ ਆਥੈਂਟੀਕੇਸ਼ਨ ਦੀ ਵਰਤੋਂ ਜ਼ਰੂਰ ਕਰੋ। ਜਿਵੇਂ ਜਿਵੇਂ ਡਿਜੀਟਲ ਦੁਨੀਆ ਫੈਲਦੀ ਜਾ ਰਹੀ ਹੈ, ਉਵੇਂ ਉਵੇਂ ਸਾਈਬਰ ਸਿਕਿਉਰਿਟੀ ਦਾ ਖਤਰਾ ਵੀ ਵੱਧ ਰਿਹਾ ਹੈ। ਆਏ ਦਿਨ ਅਸੀਂ ਸੁਣਦੇ ਹਾਂ ਕਿ ਕਿਸੇ ਕੰਪਨੀ ਦਾ ਡੇਟਾ ਲੀਕ ਹੋ ਗਿਆ, ਪਰ ਹਾਲ ਹੀ ਦੇ ਵਿੱਚ ਹੋਈ ਇਸ ਘਟਨਾ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਸਾਈਬਰ ਵਰਲਡ ਦਾ ਸਭ ਤੋਂ ਵੱਡਾ ਡੇਟਾ ਲੀਕ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇੱਕ ਓਬਾਮਾ ਕੇਅਰ ਨਾਂ ਦੇ ਹੈਕਰ ਨੇ 995 ਕਰੋੜ ਪਾਸਵਰਡ ਲੀਕ ਕਰ ਦਿੱਤੇ ਹਨ। ਇਹਨਾਂ ਪਾਸਵਰਡਸ ਦੇ ਵਿੱਚ ਜਿਹੜੇ ਵੀ ਲੀਕ ਪਾਸਵਰਡ ਸ਼ਾਮਿਲ ਹਨ, ਉਹਨਾਂ ਵਿੱਚੋਂ ਦੁਨੀਆ ਭਰ ਵਿੱਚ ਵਰਤੇ ਜਾਣ ਵਾਲੇ ਸਿੰਗਲ ਲੈਵਲ ਪਾਸਵਰਡ ਸ਼ਾਮਿਲ ਹਨ। ਮਾਹਿਰਾਂ ਮੁਤਾਬਿਕ ਇਹ ਲੀਕ ਕਿਸੇ ਵੀ ਕੰਪਨੀ ਜਾਂ ਆਰਗੇਨਾਈਜੇਸ਼ਨ ਲਈ ਬੇਹੱਦ ਹੀ ਖਤਰਨਾਕ ਸਾਬਿਤ ਹੋ ਸਕਦੇ ਹਨ। ਇਹ ਵੀ ਖੁਲਾਸਾ ਹੋਇਆ ਕਿ ਜੋ ਵੀ ਪਾਸਵਰਡ ਲੀਕ ਹੋਏ ਹਨ, ਉਹਨਾਂ ਵਿੱਚ ਕਈ ਸੈਲੀਬ੍ਰਿਟੀਜ਼ ਦੀ ਡਿਟੇਲ ਵੀ ਸ਼ਾਮਿਲ ਹੈ। ਇਸ ਘਟਨਾ ਨੇ ਸਾਨੂੰ ਦਰਸਾਇਆ ਕਿ ਸਾਈਬਰ ਸਿਕਿਉਰਿਟੀ ਨੂੰ ਨਜ਼ਰਅੰਦਾਜ਼ ਕਰਨਾ ਕਿੰਨਾ ਵੱਡਾ ਖਤਰਾ ਹੋ ਸਕਦਾ ਹੈ ਤੇ ਇਸ ਘਟਨਾ ਨੇ ਇੱਕ ਵਾਰ ਫਿਰ ਸਾਈਬਰ ਸਿਕਿਉਰਿਟੀ ਤੇ ਸਵਾਲ ਖੜੇ ਕਰ ਦਿੱਤੇ ਹਨ। ਕੀ ਸਾਡੇ ਪਾਸਵਰਡ ਸੱਚਮੁੱਚ ਸਿਕਿਉਰ ਹਨ? ਹੈਕਰਾਂ ਦੁਆਰਾ ਪੋਸਟ ਕੀ ਗਈ ਇਸ ਫਾਈਲ ਦੇ ਵਿੱਚ ਭਾਰਤੀ ਯੂਜ਼ਰਸ ਦੀ ਡਿਟੇਲ ਸ਼ਾਮਿਲ ਹੈ ਜਾਂ ਨਹੀਂ, ਇਸ ਬਾਰੇ ਅਜੇ ਤੱਕ ਕੋਈ ਵੀ ਠੋਸ ਜਾਣਕਾਰੀ ਪ੍ਰਾਪਤ ਨਹੀਂ ਹੋਈ ਹੈ, ਪਰ ਸਥਿਤੀ ਨੂੰ ਦੇਖਦੇ ਹੋਏ ਸਾਨੂੰ ਬਹੁਤ ਸਾਵਧਾਨ ਰਹਿਣ ਦੀ ਲੋੜ ਹੈ। ਸਭ ਤੋਂ ਪਹਿਲਾਂ ਆਪਣੇ ਅਕਾਊਂਟ ਦੇ ਸਾਰੇ ਪਾਸਵਰਡਸ ਨੂੰ ਰੀਸੈਟ ਕਰਕੇ ਇੱਕ ਸਟਰੋਂਗ ਪਾਸਵਰਡਸ ਦੀ ਵਰਤੋਂ ਕਰੋ, ਜੋ ਆਸਾਨੀ ਨਾਲ ਗੈਸ ਨਾ ਕੀਤਾ ਜਾਵੇ। ਇਸ ਤੋਂ ਬਾਅਦ ਲੌਗਇਨ ਕਰਨ ਲਈ ਟੂ ਫੈਕਟਰ ਆਥੈਂਟੀਕੇਸ਼ਨ ਦੀ ਵਰਤੋਂ ਜ਼ਰੂਰ ਕਰੋ।